ਜਿਹੜੀ ਆਡੀਅੰਸ ਭਾਜੀ ਘਰ ਬੈਠੇ ਸਾਡਾ ਇਹ ਪੋਡਕਾਸਟ ਸੁਣ ਰਹੀ ਹੈ ਔਰ ਓਵਰ ਥਿੰਕਿੰਗ ਤੇ ਉਹ ਕੰਟਰੋਲ ਕਰਨਾ ਚਾਹੁੰਦੀ ਹੈ, ਕੋਈ ਬੇਸਿਕ ਟਿਪਸ ਦੇ ਸਕਦੇ ਉਹਨਾਂ ਨੂੰ ਜਿਹੜੇ ਪੂਰੀ ਦਿਨ ਦੀ ਰੂਟੀਨ ਦੇ ਵਿੱਚ ਉਹ ਐਡ ਕਰਨ ਤੇ ਰਿਜ਼ਲਟ ਦੇਖਣ ਆਪ ਹੀ?
ਦੇਖੋ ਵੀਰ ਜੀ, ਜਿਹੜੀ ਓਵਰ ਥਿੰਕਿੰਗ ਹੈ ਜਾਂ ਜਿੰਨੀਆਂ ਵੀ ਮਾਨਸਿਕ ਪ੍ਰੋਬਲਮਾਂ ਨੇ, ਇਹਦਾ ਸਭ ਤੋਂ ਮੇਨ ਕਾਰਨ ਹੈ ਕਿ ਬੰਦੇ ਦਾ ਟਾਈਮ ਟੇਬਲ ਨਹੀਂ ਹੈ। ਉਹ ਦੇਖਣ, ਅੱਜ ਹੀ ਜੇ ਸੁਣ ਰਹੇ ਨੇ, ਦੇਖਣ ਵੀ ਉਹਨਾਂ ਦਾ ਅੱਜ ਦਾ ਪ੍ਰੋਗਰਾਮ ਕੀ ਸੀਗਾ। ਜਦੋਂ ਸਵੇਰੇ ਉੱਠੇ, ਸਵੇਰੇ ਉੱਠ ਕੇ ਸ਼ਾਮ ਤੱਕ ਕੀ ਕੋਈ ਬਣਿਆ ਹੋਇਆ ਸੀ ਵੀ ਇੰਨੇ ਵਜੇ ਮੈਂ ਚਾਹ ਪੀਣੀ, ਇੰਨੇ ਵਜੇ ਰੋਟੀ ਖਾਣੀ, ਇੰਨਾ ਚਿਰ ਪਾਠ ਕਰਨਾ ਸੀ, ਗੁਰਦੁਆਰੇ, ਮੰਦਰ, ਮਸਜਿਦ ਜਾਣਾ ਸੀਗਾ, ਜਾਂ ਮੈਂ ਫਿਰ ਆਹ ਕੰਮ ਕਰਨਾ, ਕੋਈ ਇਦਾਂ ਦਾ ਹੈ ਰੂਟੀਨ? ਕੋਈ ਉੱਦਾਂ ਹੀ ਹੈ ਵੀ ਬਸ ਠੀਕ ਆ, ਸਵੇਰੇ ਉੱਠ ਖੜੇ, ਦਿਨ ਚੜ੍ਹ ਗਿਆ, ਚੱਕ ਲਿਆ ਮੋਬਾਈਲ, ਐਂ ਲੰਘਦਾ ਸਰ। ਮਤਲਬ ਓਵਰ ਥਿੰਕਿੰਗ ਜਾਂ ਮਾਨਸਿਕ ਪ੍ਰੋਬਲਮ 'ਚ ਜ਼ਿਆਦਾਤਰ ਵਿਹਲੇ ਲੋਕਾਂ ਨੂੰ ਨੇ, ਉਹਨਾਂ ਕੋਲੇ ਟਾਈਮ ਹੈਗਾ ਮਤਲਬ ਓਵਰ ਥਿੰਕਿੰਗ ਕਰਨ ਨੂੰ। ਜਿਹਦਾ ਟਾਈਮ ਹੀ ਨਹੀਂ, ਸਵੇਰ ਤੋਂ ਸ਼ਾਮ ਤੱਕ ਬੰਦਾ ਪੂਰਾ ਬਿਜ਼ੀ ਹੈ। ਤੁਸੀਂ ਜਿੰਨੇ ਓਵਰ ਥਿੰਕਿੰਗ ਨੇ ਨਾ, ਮੇਰੇ ਕੋਲ ਇੱਕ ਮੋਬਾਈਲ ਹੈ, ਤੁਸੀਂ ਵੇਖਿਆ ਵੀ ਹੈ, ਉਹ ਤੇ ਫੋਨ ਬਹੁਤ ਜ਼ਿਆਦਾ ਵੱਜਦਾ। ਮੈਂ ਕਈ ਵਾਰੀ ਆਉਂਦੇ ਬੰਦੇ, ਜੀ ਮੈਨੂੰ ਟੈਨਸ਼ਨ ਬਹੁਤ ਰਹਿੰਦੀ ਹੈ। ਮੈਂ ਕਿਹਾ ਜੀ ਤੁਹਾਨੂੰ ਜੇ ਕੋਈ ਥੈਰੇਪੀ ਨਾ ਕਰਾਈਏ, ਤੁਸੀਂ ਆ ਫੋਨ ਦੇ ਜਵਾਬ ਦੇਈ ਜਾਓ ਸ਼ਾਮ ਤੱਕ ਤੇ ਤੁਹਾਨੂੰ ਨੀਂਦ ਆ ਜਾਊਗੀ। ਮਤਲਬ ਕੀ ਹੈ ਵੀ ਮਨ ਥੱਕ ਗਿਆ ਨਾ, ਕੰਮ ਲੱਗ ਗਿਆ, ਸਰੀਰ ਬਿਜ਼ੀ ਹੈ।
ਸਰੀਰ ਬਿਜ਼ੀ ਹੈ ਤੁਹਾਡਾ,
ਦੇਖੋ ਫਿਜ਼ੀਕਲੀ ਪ੍ਰੋਬਲਮ ਆ, ਅਸੀਂ ਫਿਜ਼ੀਕਲੀ ਕੰਮ ਕਰਨਾ ਛੱਡਤਾ, ਫਿਜ਼ੀਕਲੀ ਪ੍ਰੋਬਲਮ ਆ ਗਈਆਂ। ਮਾਨਸਿਕ ਪ੍ਰੋਬਲਮ ਆ, ਅਸੀਂ ਮਾਨਸਿਕ ਕੰਮ ਬੰਦ ਕਰਤੇ, ਅਸੀਂ ਵਿਹਲੇ ਹੋ ਗਏ। ਵਿਹਲਾਪਣ ਜਿਹੜਾ ਉਹ ਬਿਮਾਰੀਆਂ ਦਾ ਘਰ ਹੈ। ਗੁਰੂ ਸਾਹਿਬ ਨੇ ਜਿਹੜਾ ਸਾਨੂੰ ਕਨਸੈਪਟ ਦਿੱਤਾ, ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਤੇ ਜੇ ਅਸੀਂ ਇਮਾਨਦਾਰੀ ਨਾਲ ਇਸ ਨੂੰ ਫੋਲੋ ਕਰਦੇ ਹਾਂ, ਸਾਨੂੰ ਪ੍ਰੋਬਲਮ ਕਿਵੇਂ ਆ ਸਕਦੀ ਹੈ? ਨਾ ਫਿਜ਼ੀਕਲੀ ਪ੍ਰੋਬਲਮ ਆਊ, ਨਾ ਮੈਂਟਲੀ ਪ੍ਰੋਬਲਮ ਆਉਣੀ ਹੋਈ ਨਹੀਂ ਕੋਈ, ਬਿਲਕੁਲ ਠੀਕ ਰਹਾਂਗੇ ਅਸੀਂ। ਤੁਸੀਂ ਦੇਖੋ ਅਸੀਂ ਸ਼ਾਨ ਸਮਝਣ ਲੱਗ ਪਏ ਨਾ, ਵਿਹਲਾ ਹੋਣਾ ਕੋਈ ਸ਼ਾਨ ਵਾਲਾ ਕੰਮ ਨਹੀਂ ਸੀਗਾ। ਅਸੀਂ ਕਿਰਤੀ ਬੰਦਿਆਂ ਨੂੰ ਰਿਸਪੈਕਟ ਨਾਲ ਨਹੀਂ ਵੇਖ ਰਹੇ, ਕੋਈ ਮਤਲਬ ਆਪਣੀ ਮਿਹਨਤ ਕਰ ਰਿਹਾ, ਸਾਨੂੰ ਚਾਅ ਚੜ੍ਹਨਾ ਚਾਹੀਦਾ, ਸਾਨੂੰ ਉਹਦਾ ਮਤਲਬ ਧੰਨਵਾਦ ਕਰਨਾ ਚਾਹੀਦਾ, ਪਰ ਅਸੀਂ ਇਹ ਤਾਂ ਯਾਰ ਆਹੀ ਕੰਮ ਕਰੀ ਜਾਂਦਾ। ਬੰਦਾ ਜਿਹੜਾ ਕੰਮ ਤੇ ਲੱਗੇ ਨੇ ਉਹੀ ਬੰਦੇ ਸੌਖੇ ਨੇ, ਤੁਸੀਂ ਵੇਖ ਲਓ।
ਹੂੰ
ਕਈ ਵਾਰੀ ਆਮ ਤੌਰ ਤੇ ਨਾ, ਜਿਵੇਂ ਇੱਕ ਭੈਣ ਮੇਰੇ ਕੋਲ ਆਈ ਸੀਗੀ, ਉਹ ਬਿਲਕੁਲ ਤੰਦਰੁਸਤ, ਚੜ੍ਹਦੀ ਕਲਾ 'ਚ ਠੀਕ ਠਾਕ, ਉਹਦਾ ਮਤਲਬ ਹਸਬੈਂਡ ਜੀ ਮੈਨੂੰ ਫਿਕਰ ਰਹਿੰਦਾ, ਟੈਨਸ਼ਨ ਹੈ। ਮੈਂ ਦੋਨਾਂ ਨੂੰ ਕਿਹਾ ਵੀ ਆਪਾਂ ਟਾਈਮ ਟੇਬਲ ਵੀ ਤੇਰਾ ਭੈਣੇ ਦੱਸ ਦੇ ਸਵੇਰ ਤੋਂ ਸ਼ਾਮ ਤੱਕ ਦਾ ਸ਼ਡਿਊਲ। ਉਸ ਭੈਣ ਨੇ ਦੱਸਿਆ ਵੀਰੇ ਇੰਨੇ ਵਜੇ ਮੈਂ ਉੱਠ ਖੜ੍ਹਦੀ ਹਾਂ, ਫਿਰ ਗੁਰਦੁਆਰਾ ਸਾਹਿਬ ਜਾਂਦੀ ਹਾਂ, ਫਿਰ ਪਾਠ ਕਰਦੀ ਹਾਂ, ਬੱਚੇ ਤਿਆਰ ਕਰਨੇ ਆ ਪਹਿਲਾਂ ਪਹਿਲਾਂ, ਫਿਰ ਮੈਂ ਸਕੂਲ ਪੜ੍ਹਾਉਂਦੀ ਵੀ ਹਾਂ, ਫਿਰ ਆ ਕੇ ਚਾਹ ਪਾਣੀ ਕਰਨਾ, ਫਿਰ ਸਬਜ਼ੀ ਤਿਆਰ ਕਰਨੀ ਹੈ, ਸ਼ਾਮ ਨੂੰ ਜਾਣੀ ਕਿ ਉਹਨੂੰ ਦਸ ਵੱਜ ਜਾਂਦੇ ਨੇ। ਉਹਨੂੰ ਵੀਰ ਨੂੰ ਕਿਹਾ, ਕਹਿੰਦਾ ਮੈਂ ਤਾਂ ਠੇਕੇ ਦਿੱਤੀ ਹੋਈ ਹੈ ਜ਼ਮੀਨ, ਸਵੇਰੇ ਬਾਅਦ ਚਾਹ ਦਾ ਕੱਪ ਪੀਣਾ। ਜਾਣੀ ਉਹਨੇ ਜਿਹੜਾ ਕੁਝ ਲਿਖਿਆ ਜੋ ਉਹਨੇ ਕਰਨਾ ਉਹ 'ਚ ਸਿਰਫ ਖਾਣ ਪੀਣ ਹੀ ਸ਼ਾਮਲ ਸੀਗਾ, ਹੋਰ ਕੁਝ ਵੀ ਨਹੀਂ ਕਰਨਾ।
ਹੂੰ ਵਿਹਲੇ ਰਹਿਣਾ ਜ਼ਿਆਦਾ ਦਿਮਾਗ ਖਰਾਬ।
ਤਾਂ ਫਿਰ ਮੈਂ ਮਤਲਬ ਟਾਈਮ, ਮੈਂ ਕਿਹਾ ਬਾਈ ਇਹਦਾ ਮਤਲਬ ਟੈਨਸ਼ਨ ਲੈਣ ਲਈ ਸਮਾਂ ਹੈਗਾ ਨਾ ਤੇਰੇ ਕੋਲ, ਜਦੋਂ ਸਮਾਂ ਹੀ ਨਹੀਂ।
ਹੂੰ
ਮੈਂ ਕਿਹਾ ਜੀ ਸ਼ਡਿਊਲ ਸੈੱਟ ਕਰੋ।
ਹੂੰ
ਕੰਮ ਇਸ ਇਹ ਸਾਨੂੰ ਭੁਲੇਖਾ ਹੈ, ਕੰਮ ਇਸ ਲਈ ਨਹੀਂ ਕਰਨਾ ਹੁੰਦਾ ਵੀ ਸਾਡੇ ਤਾਂ ਪੈਸਾ ਬਹੁਤ ਹੈ, ਸਾਨੂੰ ਕੰਮ ਕਰਨ ਦੀ ਕੀ ਲੋੜ ਹੈ। ਲੋਕ ਵੱਡੇ ਵੱਡੇ ਆਫੀਸਰ, ਸਿਆਣੇ ਲੋਕ ਜਿਹੜੇ ਤਕੜੇ ਨੇ, ਖਰਬਾਂਪਤੀ, ਉਹ ਵੀ ਆਪਣੇ ਆਪ ਲਈ ਰੱਖਦੇ ਨੇ ਕੰਮ ਕਿ ਮੈਂ ਕਿਵੇਂ ਰੁਝੇਵਾਂ ਕੋਈ ਰੱਖੋ ਤਾਂ ਜੋ ਸੋਹਣੇ ਢੰਗ ਨਾਲ ਤੁਹਾਡੀ ਜ਼ਿੰਦਗੀ ਲੰਘ ਸਕੇ।
ਐਗਰੀ।
ਵਿਹਲਾਪਣ ਜਿਹੜਾ ਸਾਡੇ ਤਾਂ ਹੁਣ ਆਮ ਹੈ ਵੀ ਚਾਲੀ ਟੱਪ ਗਿਆ ਜੀ ਬਸ ਹੁਣ ਤਾਂ ਗਏ, ਤੇ ਤੁਸੀਂ ਫੋਰਨ ਜਾਂਦੇ ਹੋ ਉੱਥੇ ਦੇਖ ਲਓ ਅੱਸੀ ਅੱਸੀ ਨੱਬੇ ਨੱਬੇ ਸਾਲ ਦੀਆਂ ਬਜ਼ੁਰਗ ਮਾਵਾਂ ਵੀਰ ਸਭ ਆਪੋ ਆਪਣੇ ਕੰਮਾਂ ਤੇ।
ਲੱਗੇ ਹੋਏ ਨੇ। ਔਰ ਉਹ ਪੈਸੇ ਲਈ ਕੰਮ ਨਹੀਂ ਕਰ ਰਹੇ ਉਹ।
ਪੈਸੇ ਲਈ ਨਹੀਂ, ਆਪਣੇ ਆਪ ਲਈ ਕਰ ਰਹੇ ਨੇ। ਕਿੰਨੇ ਸੋਹਣੇ ਗਾਰਡਨ ਬਣੇ ਹੋਏ ਨੇ ਜਿੱਥੇ ਉਹ ਐਜ ਏ ਸੇਵਾਦਾਰ ਸੇਵਾ ਕਰਦੇ ਨੇ। ਸਾਡੇ ਤਾਂ ਮਤਲਬ ਜੇ ਨੌਜਵਾਨਾਂ ਨੇ ਪਿੰਡਾਂ ਦੇ ਵਿੱਚ ਬਣਾਏ ਸੀਗੇ, ਆਪਣੇ ਸਫਾਈ ਦਾ ਪ੍ਰਬੰਧ ਕੀਤਾ ਸੀ, ਡਸਟਬਿਨ ਵਗੈਰਾ ਲਾਏ ਅਸੀਂ, ਤਾਂ ਉਹ ਪੱਟ ਕੇ ਲੈ ਗਏ ਲੋਕ। ਮਤਲਬ ਮਾਨਸਿਕਤਾ ਹੀ ਉਸ।